ਹਾਂਜੀ 18 12 2025 ਨੂੰ ਅਡਾ ਕੋਲਵਾ ਦੇ ਉੱਤੇ ਮਰਡਰ ਹੋਇਆ ਸੀ ਬਲਜੀਤ ਸਿੰਘ ਬਿੱਲੇ ਦਾ ਜਿਹੜਾ ਕਿ ਇੱਕ ਅਧਾਲਾ ਸ਼ੇਖਾਂ ਤੋਂ ਸੀਗਾ ਉਹਦੀ ਐਫਆਰ ਦਰਜ ਹੋਈ ਸੀ 286/25 ਜਿਹਦੇ ਵਿੱਚ ਅਸੀਂ ਆਲਰੇਡੀ ਇੱਕ ਬੰਦਾ ਪਹਿਲਾਂ ਆ ਰਾਉਂਡ ਅਪ ਕੀਤਾ ਹੋਇਆ ਸੀਗਾ ਉਹਦੀ ਗ੍ਰਿਫਤਾਰੀ ਪੈ ਗਈ ਆ ਮਨਿੰਦਰ ਸਿੰਘ ਈਰੀਸ ਲਖਵਿੰਦਰ ਸਿੰਘ ਖਡਿਆਲਾ ਸੈਣੀਆਂ ਤੋਂ ਉਹ ਆਲਰੇਡੀ ਅਸੀਂ ਪਹਿਲਾਂ ਉਹਦੀ ਗ੍ਰਿਫਤਾਰੀ ਪੈ ਗਈ ਆ ਅਰੈਸਟ ਕੀਤਾ ਉਹਦੇ ਵਿੱਚ ਮਰਡਰ ਦੇ ਨਾਲ ਜਿਹੜਾ ਇੱਕ ਬੰਦਾ ਹੋਰ ਰਿਲੇਟਡ ਸੀਗਾ ਹਰਮਿੰਦਰ ਸਿੰਘ ਪਿੱਛੇ ਸਾਡੇ ਹੈਗਾ ਇਹ ਵੀ ਖਡਿਆਲਾ ਸੈਣੀਆ ਤੋਂ ਆ ਇਹਦੇ ਤੇ ਆਲਰੇਡੀ ਪਹਿਲਾਂ ਤਿੰਨ ਮੁਕਦਮੇ ਦਰਜਾ ਸਾਨੂੰ ਉਸ ਵੇਲੇ ਬੜੀ ਵੱਡੀ ਸਫਲਤਾ ਮਿਲੀ ਜਦੋਂ ਗੁਰਿੰਦਰਜੀਤ ਸਿੰਘ ਨਾਗਰਾ ਐਸ ਐਚ ਓ ਤਾਡਾ ਇਹਨਾਂ ਦੇ ਨਾਲ ਇਹਨਾਂ ਦੀ ਟੀਮ ਨੂੰ ਜਦੋਂ ਇਹ ਬੰਦਾ ਸਾਨੂੰ ਮਿਲਿਆ ਔਰ ਇਹਦੇ ਫਿਰ ਅਸੀਂ ਮਜੀਦ ਪੁਛਗਿਸ਼ ਕੀਤੀ ਜਿੱਤੇ ਤੇ ਔਰ ਜਿਹੜੇ ਤੇ ਆਲਰੇਡੀ ਪਹਿਲਾਂ ਤਿੰਨ ਮਕਦਮੇ ਦਰਜ ਆ ਭੈੜੇ ਪੁਰਸ਼ਾਂ ਦੇ ਸਬੰਧ ਦੇ ਵਿੱਚ ਜਦੋਂ ਗਰੇਂਦਰ ਸਿੰਘ ਨਾਗਰਾ ਹੁਣਾਂ ਨੇ ਇਹਨਾਂ ਨੇ ਨਕਲ ਲਾਇਆ ਸੀਗਾ ਤੇ ਇਹ ਬੰਦੇ ਦਾ ਜਿਹੜਾ ਸਾਡੇ ਦੀ ਸਾਡੀ ਗ੍ਰਿਫਤਾਰੀ ਆ ਸੀ ਸਾਡੀ ਪੁਲਿਸ ਪਾਰਟੀ ਨੇ ਕੀਤੀ ਆ ਔਰ ਇਹ ਕਰਮਿੰਦਰ ਸਿੰਘ ਦਾ ਨਾਂ ਆ ਇਹ ਉਹ ਬੰਦਾ ਆ ਜਿਹੜਾ ਮੋਟਰਸਾਈਕਲ ਤੇ ਨਾਲ ਲਖਮਿੰਦਰ ਸਿੰਘ ਗੀਰੀਸ ਲਖਮਿੰਦਰ ਸਿੰਘ ਦੇ ਨਾਲ ਰੈਕੀ ਕਰਨ ਵੀ ਆਇਆ ਔਰ ਇਹਦੇ ਨਾਲ ਇਹ ਮੋਟਰਸਾਈਕਲ ਚਲਾਉਂਦਾ ਸੀਗਾ ਔਰ ਉਹ ਦੂਸਰਾ ਬੰਦਾ ਨਾਲ ਹੈ ਜਿਹੜਾ ਜਿਹੜਾ ਮੇਨ ਬੰਦਾ ਸੀਗਾ ਪਹਿਲਾਂ ਜਿਹੜਾ ਮਨਿੰਦਰ ਈਰੀਅਸ ਲਖਵਿੰਦਰ ਉਹ ਮੇਨ ਬੰਦਾ ਸੀਗਾ ਨਾਲ ਇਹ ਬੰਦਾ ਨਾਲ ਦਸਾ ਪਾਠੀ ਸੀਗਾ ਇਹਦੀ ਅਸੀਂ ਅੱਜ ਗ੍ਰਿਫਤਾਰੀ ਪਾਈ ਆ ਔਰ ਗ੍ਰਿਫਤਾਰੀ ਪਾ ਕੇ ਇਹਦੀ ਅੱਗੇ ਫਰਦਰ ਅੱਗੇ ਪੁੱਛ ਕੇ ਚੱਲ ਰਹੀ ਹੈ ਜੋ ਵੀ ਹਲਾ ਸਾਹਮਣੇ ਆਉਣਗੇ ਤੁਹਾਡੇ ਸਾਹਮਣੇ ਕਿਤੇ ਜਾਣਗੇ ਸਾਡੇ ਐਸਐਸਪੀ ਸਾਹਿਬ ਸ੍ਰੀ ਸੰਦੀਪ ਮਲਕ ਜੀ ਐਸਪੀਡੀ ਸਾਹਿਬ ਪਰਮਿੰਦਰ ਸਿੰਘ ਹੀਰ ਤੇ ਸਾਡੇ ਹੋਰ ਬਲਤਾਰ 옵ਸਨਾ ਦੇ ਹੁਕਮਾਂ ਮਰਤਾਬਕ ਅਸੀਂ ਭੇੜੇ ਪਰਸ਼ਾਂ ਦੇ ਸੰਬੰਧ ਦੇ ਵਿੱਚ ਅਸੀਂ ਜਿਹੜੇ ਕਾਰਵਾਈਆਂ ਕਰ ਰਹੇ ਆ ਇਹ ਸਾਡਾ ਬਲਾਈਂਡ ਮਰਡਰ ਸੀਗਾ ਜਿਹਦਾ ਕਿ ਬੜੀ ਰੋਲਾ ਪਿਆ ਸੀਗਾ ਨੇਚਰਲੀ ਜਿਹੜਾ ਹੈਗਾ ਆ ਮਰਡਰ ਹੋਇਆ ਤੇ ਰੋਲਾ ਤੇ ਪਊਗਾ ਹੀ ਔਰ ਇਹ ਬਲਾਈਂਡ ਮਰਡਰ ਸੀਗਾ ਔਰ ਸਾਡੀ ਪਨਿਸਪਾਲਟੀ ਨੇ ਬੜਾ ਐਕਟਿਵ ਐਕਮਨਸ ਨਾਲ ਕੰਮ ਕਰਕੇ ਇਸ ਮਰਡਰ ਨੂੰ ਅਸੀਂ ਜਿਹੜਾ ਹਰਾਂ ਘੰਟੇ ਦੇ ਵਿੱਚ ਅਸੀਂ ਟ੍ਰੇਸ ਕਰਕੇ ਔਰ ਅਸੀਂ ਜਿਹੜਾ ਮੁਰਜਮਾ ਨੂੰ ਅਸੀਂ ਸਲਾਖਾਂ ਵਿੱਚ ਪਚਾਇਆ ਸੀ ਤਾਰੀ ਜੀ ਨੂੰ ਜਿਹੜੇ ਕਤਲ ਦੇ ਕਾਰਨ ਵਾਲੀ ਕਤਲ ਦੇ ਕਾਰਨ ਜਿਹੜੇ ਕੁਛ ਇਹਨਾਂ ਦਾ ਹੈਗਾ ਆ ਆਪਸੀ ਇਹਨਾਂ ਦੀ ਰੰਜਿਸ਼ ਬਾਜੀ ਵੀ ਹੈਗੀ ਆ ਜਿਹੜਾ ਅੱਗੇ ਹੁਣ ਜਿਹੜਾ ਜੱਦਾ ਜੱਦਾ ਬੰਦੇ ਆ ਰਹੇ ਆ ਉਹਨਾਂ ਦੀ ਪੁੱਛਗਿੱਛ ਮਜੀਦ ਪੁੱਛਗਿੱਛ ਹੋ ਰਹੀ ਆ ਕੁਛ ਜਿਹੜੇ ਤੱਥ ਜਿਹੜੇ ਆ ਉਹ ਲਖਵਿੰਦਰ ਤੋਂ ਮਨਿੰਦਰ ਤੋਂ ਸਾਹਮਣੇ ਆਏ ਆ ਕੁਛ ਤੱਤੇ ਤੋਂ ਸਾਹਮਣੇ ਆ ਰਹੇ ਆ ਇਹਦੀ ਨੂੰ ਇਹਦਾ ਮੰਨ ਲਿਆ ਆ ਕੱਲ ਅਸੀਂ ਬਿਜੀ ਹੋਣ ਕਰਕੇ ਸਾਡਾ ਨਹੀਂ ਪੁੱਛਗਿੱਛ ਪ੍ਰੋਪਰਲੀ ਨਹੀਂ ਹੋਈ ਸਕੀ ਹੁਣ ਅਸੀਂ ਇਹਦੀ ਪ੍ਰੋਪਰ ਪੁੱਛਗਿੱਛ ਕਰਕੇ ਇਹਦਾ ਅਗਲੀ ਜਿਹੜੀ ਇਨਵੈਸਟੀਗੇਸ਼ਨ ਕਰਾਂ ਸਰ ਜਿਹੜੀ ਇਹਨਾਂ ਦੇ ਪੈਥਨ ਦਾ ਲੈਂਡ ਦੇ ਚ ਉਹਦਾ ਪਹਿਲਾ ਕੈਸ ਕੇਸ ਕਿਉਂ ਪੈਸਿਆਂ ਦਾ ਲੈਂਡ ਦੇਣ ਵਾਲੀ ਜਿਹੜੀ ਗੱਲ ਆ ਕੋਈ ਐਡਾ ਸਾਡੇ ਇਹ ਆਪਸੀ ਇਹਨਾਂ ਨਾਲ ਉਹ ਹੋਊਗਾ ਕੋਈ ਲੈਂਡ ਦੇਣਾ ਸਾਡੇ ਉਹ ਉਸ ਮਸਲੇ ਤੇ ਗੱਲਾਂ ਨਹੀਂ ਹੋਇਆ ਆ ਕੋਈ ਇਹੋ ਜੀ ਸਾਹਮਣੇ ਨਹੀਂ ਆਈ ਹੈਗੀ ਐਵੇਂ ਅਸੀਂ ਕਹਿ ਦਈਏ ਵੀ ਹਾਂ ਵੀ ਉਹ ਉਹਦੇ ਕਾਉਂਟ ਚੈਨ ਚਲ ਗਏ ਇਧਰੋਂ ਚਲ ਗਏ ਇਹਨਾਂ ਦੀਆਂ ਇਹ ਜਿਹੜੇ ਇਹੋ ਜਿਹੇ ਬੰਦੇ ਹੁੰਦੇ ਆ ਨਾ ਇਹਨਾਂ ਦਾ ਇਹ ਹਵਾਈ ਗੱਲਾਂ ਬਹੁਤ ਕਰਦੇ ਆ ਤੇ ਜਦੋਂ ਗੱਲ ਅੱਗੇ ਚਲਦੀ ਆ ਉਹਨੂੰ ਵਿੱਚੋਂ ਨਿਕਲਦਾ ਕੱਖ ਨਹੀਂ ਗਾ ਤੇ ਇਸ ਕਰਕੇ ਜਿਹੜਾ ਹੈਗਾ ਕੋਈ ਪੈਸਿਆਂ ਦਾ ਲੈਣ ਦੇਣ ਵਾਲਾ ਕੋਈ ਸਾਡੇ ਸਾਹਮਣੇ ਨਹੀਂ ਆਇਆ ਆਪਸੀ ਇਹਨਾਂ ਦੀ ਰੰਜਿਸ਼ਬਾਜੀ ਹੈਗੀ ਸੀ ਉਹਦੇ ਕਰਕੇ ਇਹਨਾਂ ਨੇ ਜਿਹੜਾ 12 12 ਨੂੰ ਡਿਕਲੋਏ ਦੇ ਉੱਤੇ ਇਹਨਾਂ ਨੇ ਜਿਹੜਾ ਬਲਜੀਤ ਸਿੰਘ ਬਲਾਹ ਉਹਦਾ ਮਰਡਰ ਕਰਤਾ ਸੀ ਥੈਂਕ ਯੂ